ਖਬਰਾਂ ਦੀ ਸ਼ੁਰੂਆਤ ਕਰੀਏ ਨਿਆਂ ਦੇ ਨਾਲ ਜੁੜੀ, ਸਿੱਖਾਂ ਦੇ ਨਾਲ ਜੁੜੀ ਇੱਕ ਅਜਿਹੀ ਖਬਰ ਤੋਂ, ਜਿਹਨੂੰ ਹੁਣ ਖਬਰ ਨੂੰ ਜੇਕਰ ਨਿਆਂ ਦੀ ਕਸੌਟੀ ਤੇ ਖੜਾ ਵੀ ਕਰੀਏ ਤਾਂ ਸ਼ਾਇਦ ਉਹ ਪੂਰੀ ਨਹੀਂ ਉਤਰਦੀ, ਮਿਆਰ ਤੇ ਖਰੀ ਨਹੀਂ ਉਤਰਦੀ। ਸੱਜਣ ਕੁਮਾਰ ਦਾ ਮਾਮਲਾ, ਉਮਰ ਕੈਦ ਹੋਈ ਹੈ ਸੱਜਣ ਕੁਮਾਰ ਨੂੰ, ਤੇ ਸਵਾਲ ਵੱਡਾ ਇਹ ਉੱਠ ਖੜਾ ਸ਼ਰਮਾ ਜੀ ਕਿ ਇਸ ਨੂੰ ਇਨਸਾਫ ਆਖੀਏ ਹੁਣ?
ਪ੍ਰਵੀਨ ਜੀ, ਦਿੱਲੀ ਸਿੱਖ ਕਤਲੇਆਮ ਸੰਨ 1984 ਦੇ ਵਿੱਚ ਜਦੋਂ ਇੰਦਰਾ ਗਾਂਧੀ ਨੂੰ ਗੋਲੀਆਂ ਮਾਰ ਕੇ ਮਾਰ ਦਿੱਤਾ ਜਾਂਦਾ ਹੈ ਤੇ ਉਸ ਤੋਂ ਬਾਅਦ ਤੈਅ ਰਣਨੀਤੀ ਤਹਿਤ ਇੱਕ ਪਲੈਨਡ ਤਰੀਕੇ ਨਾਲ ਆਮ ਸਿੱਖ ਭਾਈਚਾਰੇ ਨੂੰ ਨਿਸ਼ਾਨਾ ਬਣਾ ਕੇ ਜਿਵੇਂ ਦਿੱਲੀ ਤੋਂ ਲੈ ਕੇ ਭਾਰਤ ਦੇ ਹੋਰ ਵੱਖ-ਵੱਖ ਸੂਬਿਆਂ ਦੇ ਵਿੱਚ ਕਤਲ ਕੀਤਾ ਗਿਆ।
ਜੀ ਜੀ। ਹਾਂਜੀ।
ਤੇ ਉਸ ਕਤਲ ਦੀਆਂ ਘਟਨਾਵਾਂ ਨੂੰ ਬਾਅਦ ਚੋਂ ਦਿੱਲੀ ਦੰਗਿਆਂ ਦਾ ਨਾਮ, 84 ਦੰਗਿਆਂ ਦਾ ਨਾਮ ਦਿੱਤਾ ਗਿਆ ਤੇ ਲੰਮਾ ਸਮਾਂ ਤੱਕ ਉਸ ਨੂੰ ਇਸ ਸ਼ਬਦ ਨਾਲ ਪ੍ਰਚਾਰਿਆ ਗਿਆ।
ਹਾਂਜੀ।
ਉੱਥੋਂ ਸਪਸ਼ਟ ਸਮਝ ਆਉਂਦਾ ਕਿ ਇਹ ਇੱਕ ਸਿਆਸੀ ਸਾਜ਼ਿਸ਼ ਦਾ ਹਿੱਸਾ ਸੀਗਾ, ਉਹਦੀ ਇੱਕ ਬਣਤਰ ਸੀਗੀ ਜਿਹਦੇ ਪਿੱਛੇ ਹੋਰ ਧਿਰਾਂ ਵੀ ਕਿੰਨੀਆਂ ਖੜੀਆਂ ਸੀਗੀਆਂ। ਸੋ ਫਿਰ ਇਹ ਸਮੇਂ ਦੇ ਵਹਿਣ ਨੇ ਉਹਨੂੰ ਦਰੁਸਤ ਕਰਨ ਦੀ ਕੋਸ਼ਿਸ਼ ਕੀਤੀ ਕਿ ਇਸ ਨੂੰ ਤੁਸੀਂ ਦੰਗੇ ਨਹੀਂ ਆਖ ਸਕਦੇ, ਤੈਅ ਰਣਨੀਤੀ ਤਹਿਤ ਇੱਕ ਧਿਰ ਤੇ ਵਾਰ ਹੈ, ਇੱਕ ਧਿਰ ਤੇ ਹਮਲਾ ਹੈ ਤੇ ਉਹਦੀ ਇਸ ਨੂੰ ਸਿੱਖ ਨਸਲਕੁਸ਼ੀ ਵਜੋਂ, ਫਿਰ ਸਿੱਖ ਕਤਲੇਆਮ ਵਜੋਂ ਇਹ ਸ਼ਬਦ ਨੂੰ ਸਾਹਮਣੇ ਲਿਆਂਦਾ ਗਿਆ।
ਜੀ ਜੀ।
ਸ਼ਬਦ ਤਾਂ ਤੁਸੀਂ ਦਰੁਸਤ ਕਰ ਲਏ, ਪਰ ਜਿਹੜੇ ਜੀ ਚਲੇ ਗਏ ਉਹਨਾਂ ਦੇ ਪਰਿਵਾਰਾਂ ਨੂੰ ਵੀ ਤੁਸੀਂ ਅਜੇ ਤੱਕ ਉਹ ਬਣਦਾ ਇਨਸਾਫ ਨਹੀਂ ਦੇ ਸਕੇ।
ਨਹੀਂ ਦੇ ਸਕੇ।
ਇਹਦੀ ਤਸਵੀਰ ਹੈ ਕਿ ਅੱਜ ਅਸੀਂ 41 ਸਾਲਾਂ ਬਾਅਦ ਇਹ ਗੱਲ ਕਰ ਰਹੇ ਹਾਂ ਜੀ ਕਿ ਦਿੱਲੀ ਸਿੱਖ ਕਤਲੇਆਮ ਦੇ ਮਾਮਲੇ 'ਚ ਇੱਕ ਵਿਅਕਤੀ ਨੂੰ ਹੁਣ ਉਮਰ ਕੈਦ ਹੋਈ।
ਹਾਂਜੀ।
ਤੋ ਇਹ ਇੱਥੋਂ ਹੀ ਸਪਸ਼ਟ ਹੈ ਕਿ ਸਾਡੀ ਇਨਸਾਫ ਦੀ ਕਸੌਟੀ ਕਿਹੋ ਜਿਹੀ ਹੈ। ਹੁਣ ਤੁਸੀਂ ਇਸ ਨੂੰ ਇਨਸਾਫ ਆਖੋ ਤਾਂ ਜੇ ਆਖੋਗੇ ਤਾਂ ਕਿਹੜੀ ਪਰਿਭਾਸ਼ਾ ਨਾਲ ਆਖੋਗੇ, ਇਹ ਸਵਾਲ ਵੱਡਾ ਹੈ।
ਜੀ ਜੀ।
ਸੱਜਣ ਕੁਮਾਰ ਸਿਰਫ 3 ਮਾਮਲਿਆਂ ਦੇ ਵਿੱਚ ਮਤਲਬ ਨਾਮਜ਼ਦ ਸੀਗਾ। ਤਿੰਨਾਂ ਚੋਂ ਇੱਕ ਚੋਂ ਬਰੀ ਹੋ ਚੁੱਕਿਆ, ਇੱਕ ਚੋਂ ਉਹਨੂੰ ਪਹਿਲਾਂ ਉਮਰ ਕੈਦ ਦੀ ਸਜ਼ਾ ਜਿਹਦੇ ਤਹਿਤ ਉਹ ਤਿਹਾੜ ਜੇਲ੍ਹ 'ਚ ਹੈ, ਤੇ ਇੱਕ 'ਚ ਹੁਣ ਹੋਈ ਹੈ। ਮੈਂ ਦੇਖ ਰਿਹਾ ਸੀਗਾ ਕਿ ਦਿੱਲੀ ਕੈਂਟ ਦੀ ਪਾਲਮ ਕਲੋਨੀ ਹੈ, ਉੱਥੇ 5 ਸਿੱਖਾਂ ਦੇ ਕਤਲ ਦਾ ਮਾਮਲਾ ਤੇ ਗੁਰੂ ਘਰ ਨੂੰ ਸਾੜਨ ਦਾ ਮਾਮਲਾ, ਉਹਦੇ ਵਿੱਚ ਇਹ ਦੋਸ਼ੀ ਪਾਇਆ ਗਿਆ ਸੀ ਤੇ 2018 ਚ ਹੈ ਨਾ, ਇਹਨੂੰ ਮਤਲਬ ਕਿ ਅੱਜ ਤੋਂ ਜੇ ਆਪਾਂ ਗੱਲ ਕਰੀਏ ਤਾਂ 6-7 ਸਾਲ ਪਹਿਲਾਂ ਹੀ, ਤਾਂ ਵੀ ਉਹ ਮਤਲਬ ਕਿ 30-35 ਸਾਲ ਦਾ ਵਕਫੇ ਤੋਂ ਉੱਪਰ ਦਾ ਵਕਫਾ ਬਣਦਾ। ਸੋ 2018 ਦੇ ਵਿੱਚ ਉਹਨੂੰ ਉਮਰ ਕੈਦ ਦੀ ਸਜ਼ਾ ਸੀ। ਦੂਸਰਾ ਕੇਸ ਸੀਗਾ ਦਿੱਲੀ ਦੇ ਰਾਊਜ਼ ਐਵੇਨਿਊ ਕੋਰਟ ਨੇ ਜਿਹੜਾ ਫੈਸਲਾ ਸੁਣਾਇਆ ਸੀਗਾ ਸਤੰਬਰ 2023 ਦੇ ਵਿੱਚ। ਸੋ ਉਹ ਦਿੱਲੀ ਦੇ ਸੁਲਤਾਨਪੁਰ ਦੇ ਵਿੱਚ 3 ਸਿੱਖਾਂ ਦੇ ਕਤਲ ਦਾ ਮਾਮਲਾ ਸੀ ਜਿਸ ਚੋਂ ਇਹ ਬਰੀ ਹੋ ਗਿਆ
ਜੀ।
ਤੇ ਹੁਣ ਤੀਸਰਾ ਕੇਸ ਜਿਹੜਾ 1 ਨਵੰਬਰ 1984 ਨੂੰ ਮਤਲਬ ਮਾਂ ਤੇ ਨੂੰਹ ਹੈ ਨਾ, ਜੇ ਆਪਾਂ ਕਹੀਏ ਤਾਂ ਇੱਕੋ ਸਮੇਂ ਜਿਸ ਤਰ੍ਹਾਂ ਮਤਲਬ ਕਿ ਵਿਧਵਾ ਹੁੰਦੀਆਂ ਨੇ, ਕਿਉਂਕਿ ਸਰਦਾਰ ਜਸਵੰਤ ਸਿੰਘ ਤੇ ਉਹਨਾਂ ਦੇ ਪੁੱਤਰ ਨੂੰ ਤਰਨਦੀਪ ਸਿੰਘ ਨੂੰ ਜਿਵੇਂ ਕਤਲ ਕੀਤਾ ਗਿਆ। ਸੋ ਇਸ ਘਟਨਾ ਤੋਂ ਬਾਅਦ ਫਿਰ ਅਖਬਾਰ 'ਚ ਕਿਸੇ ਮੈਗਜ਼ੀਨ 'ਚ ਉਹਦੀ ਫੋਟੋ ਦੇਖ ਕੇ ਪਰਿਵਾਰ ਨੇ ਪਛਾਣਿਆ ਕਿਆ ਬੰਦਾ ਸੀਗਾ।
ਉੱਥੋਂ ਫਿਰ ਉਹ ਕੇਸ ਹੋਇਆ ਤੇ ਇਹ ਇੱਥੇ ਤੱਕ ਸਥਿਤੀ 41 ਸਾਲਾਂ ਬਾਅਦ ਆਈ ਕਿ ਉਸ ਨੂੰ ਉਮਰ ਕੈਦ ਦੀ ਸਜ਼ਾ ਹੋਈ। ਪਰਿਵਾਰ ਵੱਲੋਂ ਫਾਂਸੀ ਮੰਗੀ ਜਾ ਰਹੀ ਸੀ, ਕੁਝ ਧਿਰਾਂ ਵੱਲੋਂ ਫਾਂਸੀ ਮੰਗੀ ਜਾ ਰਹੀ ਸੀ, ਪਰ ਜਿਹੜਾ ਹਵਾਲਾ ਤੁਸੀਂ ਦਿੰਦੇ ਹੋਏ ਗੱਲ ਕਰ ਰਹੇ ਸੀਗੇ ਕਿ ਇਹਨੂੰ ਇਨਸਾਫ ਦੀ ਕਸੌਟੀ ਤੇ ਕਿਵੇਂ ਪਰਖੀਏ, ਆਪਾਂ ਸ਼ਾਇਦ ਪਹਿਲਾਂ ਵੀ ਗੱਲ ਕੀਤੀ ਹੋਵੇ ਕਿ ਜਨਤਕ ਤੌਰ ਤੇ ਤਾਂ ਅੰਕੜਿਆਂ ਦਾ ਕੋਈ ਮੇਲ ਨਹੀਂ ਹੋ ਰਿਹਾ।
ਹਾਂਜੀ ਹਾਂਜੀ ਹਾਂਜੀ,
ਹੈ ਨਾ, ਮੀਡੀਆ ਦੇ ਹਵਾਲੇ ਨਾਲ, ਸਿੱਖ ਸੰਸਥਾਵਾਂ ਦੇ ਹਵਾਲੇ ਨਾਲ ਜਾਂ ਹੋਰ ਕੋਈ ਧਿਰਾਂ ਦੇ ਹਵਾਲੇ ਨਾਲ ਤਾਂ ਉਹ ਤਾਂ ਅੰਕੜੇ ਬਹੁਤ ਜ਼ਿਆਦਾ ਨੇ। ਆਪਾਂ ਸਰਕਾਰੀ ਅੰਕੜਿਆਂ ਨੂੰ ਵੀ ਕੇਂਦਰ 'ਚ ਜੇ ਰੱਖ ਲਈਏ, ਜਿਹੜੇ ਇਹਨਾਂ ਨੇ ਦਾਅਵੇ ਵਾਅਦੇ ਸਾਹਮਣੇ ਲਿਆਂਦੇ, ਖਾਸ ਕਰ ਨਾਨਾਵਟੀ ਕਮਿਸ਼ਨ ਸਭ ਤੋਂ ਵੱਧ ਪ੍ਰਚਲਿਤ ਰਿਹਾ, ਜੇ ਉਹਦੇ ਹਵਾਲੇ ਨਾਲ ਮੈਂ ਦੇਖਦਾ ਤਾਂ 3500 ਦਾ ਇਹ ਅੰਕੜਾ ਦਿੰਦੇ ਆ ਕਿ ਦੇਸ਼ ਦੇ ਵਿੱਚ 3500 ਦੇ ਕਰੀਬ ਸਿੱਖਾਂ ਦਾ 1984 ਚ ਕਤਲ ਹੋਇਆ।
ਹਾਂਜੀ, ਜੀ ਜੀ।
ਹੁਣ ਜਦੋਂ ਉਹ 3500 ਦਾ ਅੰਕੜਾ ਦਿੰਦੇ, ਉਹਦੇ ਵਿੱਚੋਂ 2700 ਤੋਂ ਵੱਧ ਅੰਕੜਾ ਇਕੱਲੇ ਦਿੱਲੀ ਦਾ ਦਿੰਦੇ ਨੇ। ਤੇ ਮੈਂ ਤਾਂ ਹੀ ਕਹਿ ਰਿਹਾ ਕਿ ਇਹ ਹੋ ਸਕਦਾ ਕਿ ਅਸਲੀਅਤ ਤੋਂ ਕਾਫੀ ਦੂਰ ਹੋਵੇ, ਪਰ ਆਪਾਂ ਤਾਂ ਵੀ ਇਸੇ ਨੂੰ ਆਧਾਰ ਬਣਾ ਕੇ ਵੀ ਗੱਲ ਕਰ ਲਈਏ ਕਿ 2733 ਲੋਕ ਦਿੱਲੀ ਦੇ ਵਿੱਚ ਮਾਰੇ ਗਏ ਤੇ ਉਹਨਾਂ ਦੇ ਬਦਲੇ 587 FIR ਦਰਜ ਹੋਈਆਂ।
ਹੂੰ ਹੂੰ।
ਹੁਣ 2733 ਕਤਲ ਹੁੰਦੇ ਨੇ ਤੇ 587 FIR ਹੁੰਦੀ ਆ। ਵਕਤ ਦਾ ਵਹਿਣ ਦੇਖੋ ਕਿਹੋ ਜਿਹਾ, ਜਾਂ ਸਰਕਾਰੀ ਰਾਜਨੀਤੀ ਦਾ ਰੰਗ ਦੇਖੋ ਕਿਹੋ ਜਿਹਾ ਕਿ 240 ਮਾਮਲੇ ਬੰਦ ਹੋ ਜਾਂਦੇ ਨੇ।
ਜੀ।
ਕਹਿੰਦੇ ਜੀ 240 ਮਾਮਲੇ ਤਾਂ ਹੈ ਹੀ ਨਹੀਂ ਜੀ, ਕੋਈ ਤੱਥ ਨਹੀਂ ਲੱਭੇ, ਕੋਈ ਸਬੂਤ ਨਹੀਂ ਲੱਗੇ, ਕੋਈ ਆਧਾਰ ਨਹੀਂ ਜੀ ਇਹਨਾਂ ਦਾ, ਲਓ ਜੀ ਫਾਈਲਾਂ ਬੰਦ। ਜਿਹੜੇ ਪਿੱਛੇ ਬਚੇ ਉਹਨਾਂ ਚੋਂ 250 ਮਾਮਲਿਆਂ ਦੇ ਵਿੱਚ ਆਰੋਪੀ ਸਾਰੇ ਬਰੀ ਹੋ ਜਾਂਦੇ। ਤੇ ਹੁਣ 240 ਬੰਦ ਨੇ, 250 ਮਾਮਲੇ ਉਹ ਹੋ ਗਏ, ਇਹ 490 ਬਣ ਗਏ। ਜਿਹੜਾ 587 ਚੋਂ 500 ਮਾਮਲੇ ਤੁਹਾਡੇ ਨਿਕਲ ਗਏ, ਹੈਂ, 490 ਨਿਕਲ ਗਏ ਤੇ ਪਿੱਛੇ ਬਚੇ ਕਿੰਨੇ? 97 ਕੁ ਮਾਮਲੇ ਬਚੇ।
ਹੂੰ ਹੂੰ ਹੂੰ।
ਤੇ ਹੁਣ 97 ਕੁ ਮਾਮਲਿਆਂ ਦੇ ਵਿੱਚੋਂ ਤੁਰਦਿਆਂ ਤੁਰਦਿਆਂ ਅਸੀਂ ਇੱਕਾ ਦੁੱਕਾ ਗੱਲ ਕਰਦੇ ਹਾਂ ਜੀ, ਇੱਕ ਆ 2018 ਚ ਇੱਕ ਚ ਸਜ਼ਾ ਹੋ ਗਈ ਜੀ, ਇੱਕ ਚ ਹੁਣ 2025 ਚ ਹੋ ਗਈ ਜੀ। ਇਹ ਸਾਰੀ ਪ੍ਰਕਿਰਿਆ ਨੂੰ ਫਿਰ ਤੁਸੀਂ ਕਿਵੇਂ ਇਨਸਾਫ ਆਖੋਗੇ?
ਆਖੋਗੇ, ਬਿਲਕੁਲ ਸਹੀ।
ਜੇ 240 ਮਾਮਲੇ ਬੰਦ ਹੋਏ, ਘਟਨਾਵਾਂ ਤਾਂ ਹੋਈਆਂ ਨਾ,
ਹੋਈਆਂ,
ਤੁਹਾਨੂੰ ਉਹਦੇ ਸਬੂਤ ਨਹੀਂ ਮਿਲ ਰਹੇ, ਕੋਈ ਤੱਥ ਨਹੀਂ ਮਿਲ ਰਹੇ, ਤਾਂ ਇਹ ਜਾਂਚ ਕਿਹਨੇ ਕਰਨੀ ਸੀ?
ਸਹੀ।
ਜੇ ਤੁਸੀਂ 250 ਮਾਮਲਿਆਂ 'ਚ ਕਿਸੇ ਨੂੰ ਆਰੋਪੀ ਨੂੰ ਬਰੀ ਕਰ ਰਹੇ ਹੋ, ਜੇ ਉਹ ਆਰੋਪੀ ਨਹੀਂ ਹੈ ਕਿ ਤਾਂ ਕੌਣ ਆਰੋਪੀ ਨੇ? ਕਤਲ ਤਾਂ ਹੋਇਆ, ਘਟਨਾ ਤਾਂ ਵਾਪਰੀ, ਤੇ ਉਹ ਕਿਹਨੇ ਲੱਭਣੇ ਸੀ ਜਨਾਬ, ਉਹ ਕਿਹਨੇ ਫੜਨੇ ਸੀਗੇ?
ਲੱਭ ਕੇ ਤਾਂ ਦਿਓ, ਬਿਲਕੁਲ ਸਹੀ।
ਸੋ ਇੱਥੋਂ ਰਾਜਨੀਤਿਕ ਸਾਜ਼ਿਸ਼ ਤੇ ਰਾਜਨੀਤਿਕ ਥਾਪੜਾ ਤੇ ਕੋਰਟ ਕਚਹਿਰੀਆਂ ਤੇ ਕਿਵੇਂ, ਮਤਲਬ ਅੱਜ ਕੱਲ ਖੂਬ ਚਰਚਾ ਹੈ ਕਿ ਬੀਜੇਪੀ ਦੇ ਰਾਜ ਦੇ ਵਿੱਚ ਫੈਸਲਿਆਂ ਨੂੰ, ਅਦਾਲਤਾਂ ਨੂੰ ਪ੍ਰਭਾਵਿਤ ਕੀਤਾ ਜਾ ਰਿਹਾ। ਆ ਵੀ ਤਾਂ ਉਸੇ ਦੀ ਨਿਸ਼ਾਨੀ ਹੈ ਕਾਂਗਰਸ ਦੇ ਰਾਜ ਦੀ। ਕਿ ਇਹ ਜੇ ਪ੍ਰਕਿਰਿਆ ਪ੍ਰਭਾਵਿਤ ਹੋ ਰਹੀ ਸੀ ਤਾਂ ਹੀ ਲੋਕ ਬਰੀ ਵੀ ਹੁੰਦੇ ਰਹੇ ਤੇ ਉਹਦੀ ਥਾਂ ਤੇ ਅਸਲੀ ਫੜੇ ਵੀ ਨਹੀਂ ਗਏ ਕਦੇ।
ਨਹੀਂ ਫੜੇ ਗਏ, ਬਿਲਕੁਲ।
ਤੋ ਦੋ ਹੀ ਚੀਜ਼ਾਂ ਨੇ ਕਿ ਜੇ ਉਹ ਤੁਸੀਂ ਸਹੀ ਫੈਸਲਾ ਕਰ ਲਿਆ ਕਿ ਵੀ ਇਹ ਬੰਦੇ ਨਹੀਂ ਕਾਤਲ, ਇਹ ਤਾਂ ਝੂਠੇ ਫਸੇ ਆ ਵਿਚਾਰੇ, ਤੇ ਫਿਰ ਜਿਹੜੇ ਕਤਲ ਹੋਏ ਹੁਣ ਜਿਹਦਾ ਕਤਲ ਹੋ ਗਿਆ ਉਹ ਤਾਂ ਉੱਠ ਕੇ ਦੱਸੂਗਾ ਨਹੀਂ ਕਿ ਹਾਂ ਭਾਈ ਮੈਨੂੰ ਕਿਹਨੇ ਮਾਰਿਆ।
ਇਹ ਲੱਭਣਾ ਕਿਹਨੇ ਸੀ? ਇਹ ਜਾਂਚ ਕਿਹਨੇ ਕਰਨੀ ਸੀ? ਉਲਟਾ ਉਹ ਦਸਤਾਵੇਜ਼, ਉਹ ਤੱਥ, ਉਹ ਸਬੂਤ ਮਿਟਾਏ ਕਿਹਨੇ ਨੇ? ਜਾਂਚ ਦਾ ਵਿਸ਼ਾ ਤਾਂ ਇਹ ਵੀ ਹੈ।
ਹਾਂਜੀ ਹਾਂਜੀ।
ਸੋ ਇਸ ਲਈ ਇਸ ਨੂੰ ਇਨਸਾਫ ਦੀ ਕਤਾਰ 'ਚ ਕਿਵੇਂ ਰੱਖਿਆ ਜਾ ਸਕਦਾ ਜਦੋਂ 40-40 ਸਾਲਾਂ ਬਾਅਦ ਇਹੋ ਜਿਹੇ ਫੈਸਲੇ ਆਉਂਦੇ ਨੇ? ਤੇ ਇਹ ਵੀ ਇੱਕਾ ਦੁੱਕਾ ਉਦਾਹਰਨ ਹੈ।
ਜੀ ਜੀ।
ਸੋ ਇਹ ਹਾਂ, ਸਮੇਂ ਦੀਆਂ ਸਰਕਾਰਾਂ ਆਪਣੇ ਆਪ ਨੂੰ ਸਿੱਖੀ ਦੇ ਨੇੜੇ ਦੱਸ ਕੇ ਹੁਣ ਉਹ ਲੈਣ ਨੂੰ ਫਿਰਦੀਆਂ ਨੇ ਕਿ ਹਾਂ, ਉਸ ਸਮੇਂ ਟਾਇਰ ਪਾਉਣ ਵਾਲਿਆਂ 'ਚ ਪਤਾ ਨਹੀਂ ਕਹਿੰਦੇ ਉਹਨਾਂ ਦੇ ਵਰਕਰ ਵੀ ਵਿੱਚੇ ਸੀ। ਸੋ ਇਹ ਸਾਰਾ ਰੰਗ ਇੱਕੋ ਜਿਹਾ।
ਜਿਹੜੇ ਤੁਸੀਂ ਵਰਕਰਾਂ ਦਾ ਜ਼ਿਕਰ ਕੀਤਾ ਜੀ, ਬਕਾਇਦਾ ਦਰਜ ਹੋਈਆਂ FIRs ਦੇ ਵਿੱਚ ਉਹਨਾਂ ਦਾ ਨਾਮ ਤੱਕ ਲਿਆ ਹੋਇਆ।
ਬਿਲਕੁਲ, ਰਿਕਾਰਡ 'ਚ ਬੋਲਦਾ।
ਹਾਂਜੀ, ਤੇ ਜਿਹੜੇ ਲੋਕ ਕਹਿ ਰਹੇ ਨੇ ਕਿ ਸਿੱਖਾਂ ਨੂੰ ਇਨਸਾਫ ਦਵਾਤਾ, ਫਿਰ ਲਖੀਮਪੁਰ ਖੀਰੀ ਵਾਲਾ ਵੀ ਦਵਾ ਦੇਣ, ਉੱਥੇ ਵੀ ਤਾਂ ਸਿੱਖ ਹੀ ਮਾਰੇ ਗਏ ਨੇ, ਉੱਥੇ ਵੀ ਤਾਂ ਭਾਜਪਾ ਹੀ।
ਨਹੀਂ, ਗੋਧਰਾ ਕਾਂਡ, ਗੋਧਰਾ ਕਾਂਡ
ਹਾਂਜੀ, ਗੋਧਰੇ ਵਾਲਿਆਂ ਨੂੰ ਦਵਾ ਦੇਣ। ਸੋ ਜਿਹੜੀ ਤੁਸੀਂ ਗੱਲ, ਹਾਂਜੀ, ਜਿਹੜੀ ਤੁਸੀਂ ਗੱਲ ਛੋਹੀ ਹੈ ਨਾ ਸ਼ਰਮਾ ਜੀ, ਕਿ ਫਿਰ ਜੇਕਰ ਬੰਦੇ ਬਰੀ ਹੋ ਗਏ, ਫਿਰ ਇਹ ਘਟਨਾ ਵਾਪਰ ਕਿਵੇਂ ਗਈ?
ਬਹੁਤ ਨੇ
ਕੋਈ ਹਵਾ ਉੱਤੋਂ ਚੱਲੀ ਸੀ ਜਿਹਦੇ ਨਾਲ ਲੋਕ ਮਰ ਗਏ? ਕੋਈ ਕੀ ਵਾਪਰਿਆ ਸੀਗਾ, ਦੱਸੋ ਤਾਂ ਸਹੀ ਲੋਕਾਂ ਨੂੰ। ਤੀਰਾ ਚੌਰਾ ਜ਼ੁਲਮ ਹੋਇਆ ਲੋਕਾਂ ਤੇ। ਪਹਿਲੀ ਗੱਲ ਤਾਂ ਕਤਲੇਆਮ ਹੋਇਆ, ਇਹ ਹੋਣਾ ਨਹੀਂ ਸੀ ਚਾਹੀਦਾ। ਦੂਜੀ ਗੱਲ ਇਹ ਕਿ ਜਿਹੜੇ ਵਿਕਟਮ ਸੀਗੇ ਉਹਨਾਂ ਨੂੰ ਸਰਕਾਰੀ ਮਸ਼ੀਨਰੀ ਨੇ ਕੋਲੇ ਖੜ ਕੇ ਕਤਲ ਕਰਵਾਇਆ। ਤੀਜੀ ਗੱਲ ਸੀ ਕਿ ਜਿਹੜੇ ਲੋਕਾਂ ਨੂੰ ਸਜ਼ਾਵਾਂ ਦੇਣੀਆਂ ਸੀਗੀਆਂ ਉਹਨਾਂ ਲੋਕਾਂ ਨੂੰ ਤੁਸੀਂ ਟਿਕਟਾਂ ਦੇ ਕੇ ਨਵਾਜਿਆ। ਚੌਥੀ ਗੱਲ ਸੀਗੀ ਕਿ ਤੁਸੀਂ ਲੋਕਾਂ ਨੂੰ ਇਨਸਾਫ ਤੋਂ ਦੂਰ ਰੱਖ ਕੇ, ਨਿਆਂ ਤੋਂ ਦੂਰ ਰੱਖ ਕੇ ਉਹਨਾਂ ਦੀ ਜਿਹੜੀ ਉਹਨਾਂ ਦੀ ਪੀੜਾ ਸੀ ਜਾਂ ਜਿਹੜੇ ਉਹਨਾਂ ਦੇ ਜ਼ਖਮ ਸੀ ਉਹ ਅੱਲੇ ਰੱਖੇ, ਨਾ ਸਿਰਫ 1-2 ਸਾਲਾਂ ਲਈ ਬਲਕਿ ਦਹਾਕਿਆਂ ਬੱਧੀ।
ਉਹਨਾਂ ਨੂੰ। ਬਿਲਕੁਲ,
ਸੋ ਇਹ ਚਾਰ ਤਰ੍ਹਾਂ ਦਾ ਜ਼ੁਲਮ ਤੁਸੀਂ ਲੋਕਾਂ ਤੇ ਕੀਤਾ ਤੇ ਮਾਨਸਿਕ ਭਾਵਨਾਤਮਕ ਜ਼ੁਲਮ ਤੋਂ ਉਹਦਾ ਤਾਂ ਕੋਈ ਕਿਹਾ ਹੀ ਨਹੀਂ ਜਾ ਸਕਦਾ, ਹੁਣ ਤਾਂ ਗਿਣਿਆ ਮਿੱਥਣਾ ਹੀ ਬਹੁਤ ਔਖਾ।
ਇਹ ਨਹੀਂ, ਬਿਲਕੁਲ।